ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ ਹੂੰ ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਜੀ, ਇਧਰ ਭਦੌੜ ਆ, ਇਧਰ ਭਾਈ ਰੂਪਾ।
ਹੂੰ ਓਕੇ।
ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੌ ਚਾਲੀ ਜੀ, ਚੁਰੰਜਾ ਇੱਕ ਸੌ ਅਠਾਨਵੇਂ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇਣਾ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਸੂਈ ਆ ਡਾਕਟਰ ਸਾਹਿਬ।
ਕਦੋਂ ਸੂਈ ਹੈ ਵੀਰੇ?
ਅੱਜ ਇਹਨੂੰ ਤੀਜਾ ਦਿਨ ਆ ਡਾਕਟਰ ਸਾਹਿਬ।
ਬੱਚਾ ਕੀ ਦੇਤਾ ਨੇ?
ਬੱਸਾ ਜੀ।
ਬੱਚਾ ਦੇਤਾ ਬਾਈ।
ਹਾਂਜੀ,
ਕਿੰਨਾ ਕੁ ਬੌਲਾ ਹੁਣ ਤਿਆਰ ਆ?
ਬੋਲਾ ਜਾਂ ਮੰਨ ਲਓ ਜੀ ਹੁਣ ਬੈੜ ਥੱਲੇ ਸੋਲਾਂ ਸਤਾਰਾਂ ਕਿਲੋ ਤਿਆਰ।
ਓਕੇ ਬਾਈ। ਚਵਾਈ ਚਵਾਈ ਕਿਵੇਂ ਆ ਕਰਮ ਵਾਲੀ?
ਚੁਆਈ ਇੱਕ ਨੰਬਰ ਆ ਜੀ।
ਆਰਡਰ ਬੜਾ ਕਮਾਲ ਆ ਹਨਾ ਬਾਈ?
ਹਾਂਜੀ ਹਾਂਜੀ।
ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਪਛਾਂ ਤੋਂ ਲੇਵਾ ਚੈੱਕ ਕਰਵਾਉਂਦੇ ਆ, ਕਮਾਲ ਦਾ। ਆਰਡਰ ਦੀ ਫਿਟਿੰਗ ਚੈੱਕ ਕਰ ਕਰੀ ਬਾਈ, ਇੱਕ ਨੰਬਰ ਲੇਵਾ ਲੈ।
ਬਾਹਲਾ ਚੰਗਾ ਆਰਡਰ ਉਡਰ ਦਾ ਜੀ ਡਾਕਟਰ ਸਾਹਿਬ, ਪਰ ਕੈਮਰੇ ਤੋਂ ਜੱਕਦੀ ਆ ਥੋੜਾ ਜਿਹਾ।
ਹੂੰ ਸਹੀ ਆ।
ਹਾਂ ਹਾਂ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲ, ਐ ਨਹੀਂ ਕੋਈ ਵਾਸਤਾ ਨਹੀਂ ਲਾ ਲੈ।
ਹੂੰ ਕੱਦ ਚੰਗਾ ਬਾਈ, ਬਰਾਬਰ ਖੜਾ। ਹੂੰ ਸਹੀ ਗੱਲ ਆ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਲੇਵਾ ਦੇਖੋ ਕਮਾਲ, ਪੂਰਾ ਪੰਡ ਵਾਲਾ ਲੇਵਾ ਲੱਗਿਆ ਕਿ ਨਹੀਂ?
ਹਾਂਜੀ ਹਾਂਜੀ
ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਚਵਾਈ ਚਵਾਈ ਬਾਈ ਕਹਿੰਦਾ ਓਕੇ, ਸੂਈ ਸਵਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਪੁੜਾ ਬੜਾ ਦੇਖੋ ਪਿੱਛੇ ਤੋਂ ਕਿੰਨਾ ਚੌੜਾ ਕਿ ਨਹੀਂ ਬਾਈ?
ਹਾਂਜੀ।
ਫੁੱਲ ਬਰੀਟ ਆ, ਸੂਈ ਸਵਾਈ, ਥਣ ਬੜਾ ਚੰਗਾ ਲੱਗਿਆ, ਚੋਣ ਚਵਾ ਤਾਂ ਆਪੀ ਚੰਗਾ ਨਿਕਲੂ ਕਰਮ ਵਾਲੀ। ਬਾਕੀ ਤੋਰਾ ਚੈੱਕ ਕਰਿਓ। ਚਮਕ ਚਮਕ ਕਰਮ ਵਾਲੀ ਦੇ ਫੁੱਲ, ਉੱਤੋਂ ਪੱਧਰ ਆ ਜਮਾਂ, ਪਲੀ ਵੀ ਚੰਗੀ ਆ, ਪੂਰੀ ਰਾਜੀ ਆ, ਕੋਈ ਲਿੱਸੀ ਨਹੀਂ ਲਾਵਣੀ। ਨਾੜਾਂ ਲੇਵੇ ਤੇ ਫੁੱਲ ਨੇ ਬਾਈ, ਦੋਨੇ ਤਿੰਨੇ ਪਾਸੇ ਨਾੜਾਂ ਫੁੱਲ ਆ। ਮੁੱਲ ਫਿਰ ਫੋਨ ਤੇ ਹੋ ਜਾਇਜ਼ ਹੋ?
ਮੁੱਲ ਫੋਨ ਤੇ ਹੋਊ ਡਾਕਟਰ ਸਾਹਿਬ। ਹਾਂਜੀ, ਮੁੱਲ ਜਾਇਜ਼।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ ਕਹਿੰਦਾ ਜਮਾਂ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ, ਮੁੱਲ ਹੋਊਗਾ ਫੋਨ ਤੇ ਬਾਈ। ਲੇਵੇ ਦੀ ਕੁਆਲਿਟੀ ਚੈੱਕ ਕਰ ਲਓ, ਕਮਾਲ ਦੀ ਆ ਬਾਈ, ਬਹੁਤ ਸੋਹਣਾ ਲੇਵਾ ਕਰਮ ਵਾਲੀ ਦਾ, ਫਿੱਟ ਫਿੱਟ ਲੇਵਾ ਪਿਆ। ਨਾੜ ਦੇਖੋ, ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਤੇ ਥਣ, ਵੱਡੀ ਨਾੜ ਨੋੜ, ਇੱਕ ਨੰਬਰ ਆ ਬਾਈ। ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ ਮਾਰ ਕੇ ਦਿਖਾਉਣ ਦਾ।
ਨਾੜਾਂ ਨੂੜਾਂ ਦਿਖਾ ਦਿਓ ਡਾਕਟਰ ਸਾਹਿਬ, ਫੀਟਿੰਗ ਦਿਖਾ ਦਿਓ, ਥਣ ਦਿਖਾ ਦਿਓ।
ਹਾਂ, ਇਧਰੋਂ ਵੀ ਲੇਵਾ ਇੱਕ ਨੰਬਰ ਆ।
ਜਮਾ ਇੱਕੋ ਜਿਹੇ ਥਣ ਆ ਚਾਰ ਸਪੇਰੇ ਤੇ ਜਮਾ ਦੇਖੋ ਐਕਟਰ ਕਾ ਲੇਵਾ ਜਮਾ।
ਹੂੰ ਸਹੀ ਗੱਲ ਆ ਬਾਈ। ਹੂੰ ਲੈ ਤੇ ਧਾਰਾਂ ਮਾਰ ਦੋ ਬਾਈ ਇਹਦੀ।
ਲੈ
ਲੈ ਬਾਈ ਚਵਾਈ ਚੈੱਕ ਕਰ ਲਓ, ਚੋਣ ਬੜਾ ਚੰਗਾ ਹਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਬੜੀ ਚੰਗੀ ਸੋਹਣਾ ਹਨਾ।
ਬਾਹਲੀ ਚੰਗਾ ਚੋਣ ਵਾਲਾ। ਹੂੰ ਹੂੰ
ਹੂੰ ਲੈ, ਨਿਬੜਦੀ ਆ ਚਵਾਈ ਤੱਕ ਨਹੀਂ ਪੂਰੀ।
ਬਾਹਲੀ ਚੰਗੀ ਚਵਾਈ ਹੈ ਡਾਕਟਰ ਸਾਹਿਬ।
ਹੂੰ ਲੈ ਦੂਜੇ ਥਣਾਂ ਚੋਂ ਚੈੱਕ ਕਰ ਲਓ। ਚੋਣ ਚਵਾ ਕਰਮ ਵਾਲੀ ਦਾ ਇੱਕ ਨੰਬਰ ਆ, ਫੁੱਲ ਬਰੀਡ ਆ ਬਈ, ਸੂਈ ਸਵਾਈ ਆ, ਕੱਦ ਚੰਗਾ, ਬਰੀਡ ਇੱਕ ਨੰਬਰ। ਲੇਵਾ ਦਿਖਾਉਂਦੇ ਆ ਪਸਮਾ ਕਰਕੇ, ਥਣ ਦੇਖੋ, ਇੱਕ ਨੰਬਰ ਥਣ ਪੂਰੀ ਵਿੱਥੀ ਤੇ। ਮੁੱਲ ਫਿਰ ਜਮਾਂ ਜਾਇਜ਼, ਬਾਹਲਾ ਮੁੱਲ ਨਹੀਂ ਕਰਦੇ ਬਾਈ ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਮੁੱਲ ਬੈਠ ਦੇ ਹਿਸਾਬ ਨਾਲ ਜਾਇਜ਼ ਹੋਊ।
ਮੁੱਲ ਜਾਇਜ਼ ਹੋਊ।
ਧੰਨਵਾਦ।